ਇੱਕ ਵੱਡਾ ਦੇਸ਼ ਸੀ। ਉਸ ਦੇਸ਼ ਦਾ ਬਾਦਸ਼ਾਹ ਸੀ ਕਰੂੰ। ਕਰੂੰ ਦੇ ਪਾਸ ਧਨ ਦੌਲਤ ਦੀ ਕੋਈ ਕਮੀ ਨਹੀਂ ਸੀ। ਸੋਨੇ ਦੇ ਖਜ਼ਾਨੇ, ਹੀਰੇ, ਜਵਾਹਰਾਤ, ਅਣਗਿਣਤ ਜਾਇਦਾਦਾਂ, ਉਸ ਦੇ ਪਾਸ ਸਭ ਕੁਝ ਸੀ, ਪਰ ਉਸ ਦੇ ਦਿਲ ਵਿੱਚ ਦਇਆ ਨਹੀਂ ਸੀ। ਉਹ ਬਹੁਤ ਜ਼ਿਆਦਾ ਲਾਲਚੀ ਅਤੇ ਜ਼ਾਲਮ ਸੀ। ਕਰੂੰ ਆਪਣੇ ਲੋਕਾਂ ਉੱਤੇ ਬਹੁਤ ਭਾਰੀ ਟੈਕਸ ਲਾਉਂਦਾ ਸੀ। ਗਰੀਬਾਂ ਤੋਂ ਰੋਟੀ ਵੀ ਖੋਹ ਲੈਂਦਾ ਸੀ। ਕਿਸੇ ਨੂੰ ਦਾਨ ਨਹੀਂ ਸੀ ਦਿੰਦਾ। ਲੋਕਾਂ ਦੇ ਘਰ ਘਰ ਤੋਂ, ਇੱਥੋਂ ਤੱਕ ਕਿ ਕਬਰਾਂ ਵਿੱਚੋਂ ਵੀ ਸੋਨਾ ਚਾਂਦੀ ਖੁਦਵਾ ਲੈਂਦਾ ਸੀ। ਜਿਹੜੇ ਲੋਕ ਪਹਿਲਾਂ ਗਰੀਬ ਸਨ, ਉਹ ਉਸ ਦੇ ਜ਼ੁਲਮਾਂ ਕਾਰਨ ਹੋਰ ਵੀ ਦੁਖੀ ਹੋ ਗਏ ਸਨ। ਰੂਮ ਦੇ ਲੋਕਾਂ ਦੀ ਜ਼ਿੰਦਗੀ ਬਹੁਤ ਮੁਸ਼ਕਲ ਸੀ। ਸਭ ਦੇ ਚਿਹਰੇ ਤੇ ਡਰ ਸੀ। ਕੋਈ